ਅਸੀਂ ਦੇਖਿਆ ਜੀ, 7:30 ਵਜੇ ਮੈਨੂੰ ਨਿਆਣਾ ਆਣ ਕੇ ਦੱਸ ਗਿਆ ਸੀਗਾ ਕਿ ਉਹਦਾ ਲਾਸ਼ ਪਈ ਆ।
ਹਾਂ।
ਜਿਹੜੇ ਆਸ-ਪਾਸ ਰਹਿੰਦੇ ਉਹ ਕਹਿੰਦੇ ਕਿ 5, 5:30 ਵਜੇ ਦਾ ਕਾਂਡ ਆ ਇਹ।
ਅੱਛਾ।
ਕਿਉਂਕਿ 4 ਵਜੇ ਗੱਡੀ ਗਈ ਸੀ, 4 ਵਜੇ ਲਾਸ਼ ਕੋਈ ਨਹੀਂ ਸੀ ਇੱਥੇ। ਹਰ ਸਾਲ ਹੋਲੀ 'ਚ ਇੱਦਾਂ ਹੀ ਹੁੰਦਾ। ਪਿਛਲੇ ਸਾਲ ਵੀ ਹੋਲੀ ਤੋਂ 4 ਦਿਨ ਪਹਿਲਾਂ ਇੱਕ ਲਾਸ਼ ਮਿਲੀ ਸੀ ਪਰਲੇ ਪਾਸੇ ਨੂੰ।
ਹਾਂ।
ਅੱਜ ਫੇਰ ਹੋਲੀ 4 ਦਿਨ ਆ ਗਈ, ਫੇਰ ਮਿਲ ਗਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਯੂਨਾਈਟਿਡ ਪੋਸਟ ਤੇ ਮੈਂ ਸਤਪਾਲ। ਲੁਧਿਆਣਾ ਵਿੱਚ ਆਏ ਦਿਨ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ। ਇਸੇ ਹੀ ਤਰ੍ਹਾਂ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ, ਜਿੱਥੇ ਕਿ Transport ਨਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਤੜਕੇ ਹੀ 5:30, 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਲਾਸ਼ ਬਰਾਮਦ ਹੁੰਦੀ ਹੈ। ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਹੈ ਪੂਰਾ ਮਾਮਲਾ।
ਵੀਰ, ਅੱਜ ਤੁਸੀਂ ਫੋਨ ਕੀਤਾ ਮੀਡੀਆ ਨੂੰ, ਉਸ ਤੋਂ ਬਾਅਦ ਮੀਡੀਆ ਇੱਥੇ ਪਹੁੰਚ ਗਈ ਸੀ। ਉਸ ਤੋਂ ਬਾਅਦ ਕਿੰਨਾ ਕੁ ਟਾਈਮ ਬਾਅਦ ਜਿਹੜਾ ਪ੍ਰਸ਼ਾਸਨ ਇੱਥੇ ਪਹੁੰਚਿਆ?
ਮੀਡੀਆ ਤਾਂ ਭਾਜੀ ਆਪਣੇ ਟਾਈਮ ਸਿਰ ਪਹੁੰਚ ਗਈ ਸੀਗੀ।
ਹਾਂ।
ਫੋਨ ਕਰੋ ਤਾਂ 10 ਮਿੰਟ ਬਾਅਦ ਮੀਡੀਆ ਪਹੁੰਚ ਗਈ ਸੀ। ਪ੍ਰਸ਼ਾਸਨ ਜੀ ਆਪਣੇ ਪਹੁੰਚੇ ਹੁਣ 10 ਵਜੇ।
ਯਾਨੀ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀਗੀ?
ਪੂਰੇ 8:15 ਮਿੰਟ ਤੇ ਕਾਲ ਕੀਤੀ ਸੀ ਪ੍ਰਸ਼ਾਸਨ ਨੂੰ।
ਤੇ ਕਿੰਨੇ ਵਜੇ ਪਹੁੰਚੇ?
10 ਵਜੇ ਪਹੁੰਚੇ ਆ ਜੀ।
ਕੀ ਲੱਗਦਾ, ਕਿਵੇਂ ਦੇਖਦੇ ਹੋ ਇਸ ਕਾਰਜਕਾਰੀ ਨੂੰ?
ਇਹ ਕਾਰਨ 'ਚ ਪ੍ਰਸ਼ਾਸਨ ਦੀ ਢੀਲ ਬਹੁਤ ਆ ਜੀ, ਢਿੱਲ ਬਹੁਤ ਇਸ ਚੀਜ਼ ਨੂੰ, ਕਿਉਂਕਿ ਇਹ ਅਸੀਂ ਦੇਖਿਆ ਜੀ, 7:30 ਵਜੇ ਮੈਨੂੰ ਨਿਆਣਾ ਆਣ ਕੇ ਦੱਸ ਗਿਆ ਸੀਗਾ ਕਿ ਉਹਦਾ ਲਾਸ਼ ਪਈ ਆ।
ਹੂੰ। ਹਾਂ।
ਮੈਨੂੰ ਮਜ਼ਾਕ ਮਖੌਲ ਲੱਗਦਾ ਸੀਗਾ ਇਹ ਚੀਜ਼ਾਂ ਬਾਰੇ।
ਅੱਛਾ।
ਫਿਰ ਮੈਂ ਆਣ ਕੇ ਵੇਖਿਆ, ਫਿਰ ਮੈਂ ਕਿਹਾ ਸੱਚੀ ਗੱਲ ਆ।
ਹਾਂ ਹਾਂ
ਫਿਰ ਆਂਢ ਗੁਆਂਢ ਤੇ ਕਹਿਣ ਲੱਗੇ ਕਿ ਮੀਡੀਆ ਨੂੰ ਫੋਨ ਕਰੋ, ਪੁਲਿਸ ਨੂੰ ਫੋਨ ਕਰੋ।
ਹਾਂ ਹਾਂ
ਫਿਰ ਮੈਂ ਮੀਡੀਆ ਨੂੰ ਕੀਤਾ ਜੀ ਭਾਜੀ, ਫਿਰ ਮੁਲਾਜ਼ਮ ਨੂੰ ਕੀਤਾ, PCR ਨੂੰ ਕੀਤਾ। PCR ਨੇ ਕਹਿੰਦੇ ਮੈਂ ਭੇਜ ਰਿਹਾ, ਭੇਜ ਰਿਹਾ।
ਹਾਂ
ਤਿੰਨ ਵਾਰੀ ਮੈਂ ਫੋਨ ਲਾਇਆ ਵਾ, ਤਿੰਨ ਵਾਰੀ ਮੈਨੂੰ ਇਹੀ ਜਵਾਬ ਆਉਣ ਡਿਆ ਕਿ ਮੈਂ 10 ਮਿੰਟ 'ਚ ਭੇਜਣ ਡਿਆ ਜੇ।
ਹਾਂ ਹਾਂ।
ਤੇ 10 ਮਿੰਟ ਤੇ ਤਾਂ ਹਾਲੇ ਆਈ ਨਹੀਂ। ਹੁਣ 10 ਵਜੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਸੀ ਇਸ ਬੋਡੀ ਬਾਰੇ?
7:30 ਵਜੇ ਜੀ।
7:30।
ਮੈਨੂੰ ਇੱਧਰ ਜਿਹੜੇ ਨਿਆਣੇ ਸੀਗੇ ਬੱਚੇ, ਉਹ ਜਾਣ ਕੇ ਮੈਨੂੰ ਦੱਸ ਕੇ, ਕਿਉਂਕਿ ਮੈਂ ਤਾਂ ਗੱਡੀਆਂ ਦਾ ਕੰਮ ਕਰਦਾ ਸੀ ਤਾਂ ਕਰਕੇ।
ਅੱਛਾ ਜੀ, ਤੁਸੀਂ ਨੇੜੇ ਵਰਕਸ਼ਾਪ ਆ ਤੁਹਾਡੀ?
ਨਹੀਂ ਜੀ, ਮੈਂ ਸੈਕਿੰਡ ਹੈਂਡ ਗੱਡੀਆਂ, ਮੋਟਰਸਾਈਕਲ ਵਗੈਰਾ ਵੇਚਦਾ ਮੈਂ ਨਾ ਇੱਥੇ ਆਣ ਕੇ।
ਠੀਕ ਹੈ ਜੀ।
ਅੱਛਾ।
ਉਹ ਚੀਜ਼ ਕਰਕੇ ਮੈਂ ਧਿਆਨ ਨਾਲ ਰਹਿੰਦਾ ਵਾਂ।
ਕਿੰਨਾ ਕੁ ਟਾਈਮ ਹੋ ਗਿਆ ਨਾ?
ਮੈਂ ਤਾਂ ਜੀ 7:30 ਵਜੇ ਆਈ, 7:30 ਵਜੇ ਤਾਂ ਪਿਆ ਹੋਇਆ ਜੀ। ਉਹ 10 ਵੱਜ ਗਏ, 10:30 ਤੋਂ ਉੱਪਰ ਹੋ ਰਹੇ ਆ।
ਜਿਹੜੇ ਆਸ-ਪਾਸ ਲੋਕ ਰਹਿੰਦੇ ਨੇ, ਉਹਨਾਂ ਨੇ ਵੈਰੀਫਾਈ ਕੀਤਾ ਬੰਦਾ ਇਹਨਾਂ ਦਾ ਤਾਂ ਨਹੀਂ ਹੈਗਾ?
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ। ਉਹ ਜਿਹੜੇ ਆਸ-ਪਾਸ ਰਹਿੰਦੇ ਉਹ ਕਹਿੰਦੇ ਕਿ 5, 5:30 ਵਜੇ ਦਾ ਕਾਂਡ ਆ ਇਹ।
ਅੱਛਾ।
ਕਿਉਂਕਿ 4 ਵਜੇ ਗੱਡੀ ਗਈ ਸੀ, 4 ਵਜੇ ਲਾਸ਼ ਕੋਈ ਨਹੀਂ ਸੀ ਇੱਥੇ।
ਕੀ ਲੱਗਦਾ, ਇਸ ਨੂੰ ਮਾਰਿਆ ਵੀ ਇੱਥੇ ਗਿਆ ਜਾਂ ਫਿਰ ਮਾਰ ਕੇ ਕਿਤੋਂ ਲਿਆਂਦਾ ਗਿਆ?
ਭਾਜੀ, ਕੋਈ ਕਹਿੰਦਾ ਕਿ ਹਰ ਸਾਲ ਹੋਲੀ 'ਚ ਇੱਦਾਂ ਹੀ ਹੁੰਦਾ। ਪਿਛਲੇ ਸਾਲ ਵੀ ਹੋਲੀ ਤੋਂ 4 ਦਿਨ ਪਹਿਲਾਂ ਇੱਕ ਲਾਸ਼ ਮਿਲੀ ਸੀ ਪਰਲੇ ਪਾਸੇ ਨੂੰ।
ਹਾਂ।
ਅੱਜ ਫੇਰ ਹੋਲੀ 4 ਦਿਨ ਆ ਗਈ, ਫੇਰ ਮਿਲ ਗਈ ਆ।
ਹਾਂ।
ਕੋਈ ਕਹਿੰਦਾ ਮਾਰਿਆ, ਕੋਈ ਕਹਿੰਦਾ ਘਸੀਟ ਕੇ ਲਾਇਆ, ਕੋਈ ਕਹਿੰਦਾ ਅੱਖਾਂ ਕੱਢ ਦੇ, ਕੋਈ ਕਹਿੰਦਾ ਕੁੱਤੇ ਨੇ ਵੱਢ ਲਿਆ ਮੂੰਹ ਨੂੰ।
ਹਾਂ ਹਾਂ।
ਕੋਈ ਇਨਕੁਆਰੀ ਅਸੀਂ ਨਹੀਂ ਦੱਸ ਸਕਦੇ, ਇਨਫੋਰਮੇਸ਼ਨ ਨਹੀਂ।
ਯਾਨੀ ਇਹ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਹਾਂਜੀ, ਹੁਣ ਜਾਊਗੀ, ਜਾਣ ਪਛਾਣ ਹੋਊਗੀ ਤਾਂ ਹੀ ਪਤਾ ਲੱਗ ਸਕਦਾ ਵੀਰ ਜੀ।
ਇੱਧਰ ਆਇਓ, ਇੱਧਰ ਆਇਓ।
ਭਾਈ, ਇਹ ਮਾਮਲਾ ਕਿੱਥੇ ਦਾ ਤੇ ਕੀ ਮਾਮਲਾ ਜੀ?
ਮਾਮਲਾ ਆਪਣੇ Transport ਨਗਰ ਝੁੱਗੀਆਂ ਦਾ ਜੀ।
ਅੱਛਾ ਜੀ।
ਸਾਨੂੰ 112 ਤੇ ਟੈਲੀਫੋਨ ਆਇਆ ਤੇ ਅਸੀਂ ਆਏ ਆ। ਹੁਣ ਡਿਊਟੀ ਅਫਸਰ ਵੀ ਆ ਗਿਆ, SHO ਵੀ ਸਾਹਿਬ ਆ ਰਹੇ ਆ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਸੀ ਪਹਿਲਾਂ?
ਸਾਨੂੰ 8 ਕੁ ਵਜੇ ਕਰੀਬ ਆਇਆ।
8 ਕੁ ਵਜੇ ਦੇ ਕਰੀਬ।
ਹਾਂਜੀ ਹਾਂਜੀ।
ਸਰ, ਕਿਹੜੀ ਜਗ੍ਹਾ ਦੀ ਹੈ, ਕਿਹੜੇ ਥਾਣੇ ਦਾ?
ਇਹ ਥਾਣਾ ਮੋਤੀ ਨਗਰ ਹੈ ਜੀ।
ਅੱਛਾ, ਇਸ ਦੀ ਕੋਈ ਪਹਿਚਾਣ ਵਗੈਰਾ ਹੋਈ ਹੈ?
ਨਹੀਂ, ਪਛਾਣ ਹੈ ਚੈੱਕ ਕਰ ਲਿਆ, ਕੋਈ ਵੀ ਮਿਲਿਆ ਨਹੀਂ ਇਹਦਾ।
ਕੋਈ ਡਾਕੂਮੈਂਟ ਵਗੈਰਾ ਦੀ ਜੇਬ ਚੋਂ ਮਿਲਿਆ ਹੋਵੇ?
ਨਹੀਂ, ਕੋਈ ਨਹੀਂ ਮਿਲਿਆ ਜੀ।
ਅੱਛਾ, ਡੈੱਡ ਬੋਡੀ ਦੇਖਣ ਤੋਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ, ਮਰਡਰ ਹੋਇਆ ਹੈ, ਕੀ ਹੋਇਆ, ਐਕਸੀਡੈਂਟ ਹੈ ਜਾਂ ਕਿਸ ਤਰ੍ਹਾਂ ਤੁਹਾਨੂੰ ਲੱਗਦਾ?
ਇਹਦਾ ਤਫਤੀਸ਼ ਦੇ ਨਾਲ ਪਤਾ, ਡਾਕਟਰ ਦੱਸਣਗੇ ਉਸ ਹਿਸਾਬ ਨਾਲ ਪਤਾ।
ਫਿਰ ਵੀ ਕੋਈ ਮੁੱਢਲੀ ਜਾਂਚ ਦੇ ਵਿੱਚ ਤੁਹਾਨੂੰ ਕੋਈ ਇਹੋ ਜਿਹੇ ਤੱਥ ਸਾਹਮਣੇ ਆਏ ਹੈ ਜੀ?
ਨਹੀਂ, ਕੋਈ ਨਹੀਂ ਆਇਆ ਸਾਹਮਣੇ।
ਬੋਡੀ ਦੇ ਨਿਸ਼ਾਨ ਕਿਸ ਤਰੀਕੇ ਦੇ ਲੱਗ ਰਹੇ ਹੈ? ਕੋਈ ਵਾਰ ਲੱਗ ਰਿਹਾ ਹੈ ਜਾਂ ਕੋਈ ਐਕਸੀਡੈਂਟ ਕੇਸ ਲੱਗ ਰਿਹਾ ਹੈ?
ਇਹਦਾ ਤਫਤੀਸ਼ ਕੀਤੇ ਤੇ ਪਤਾ ਲੱਗੂ, SHO ਸਾਹਿਬ ਆ ਰਹੇ ਸਾਡੇ।
ਚਿਹਰੇ ਦੀ ਸ਼ਕਲ ਬੜੀ ਖਰਾਬ ਹੈ, ਕਈ ਲੋਕਾਂ ਦਾ ਕਹਿਣਾ ਇਹ, ਤੁਹਾਨੂੰ ਕੀ ਦਿਖਿਆ?
ਹਾਂਜੀ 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 ਹਾਂਜੀ। ਚਲੋ ਤਫਤੀਸ਼ SHO ਸਾਹਿਬ ਆ ਰਹੇ ਆ, ਤਫਤੀਸ਼ ਕਰਕੇ ਤੇ ਬਾਕੀ ਜੋ ਡਾਕਟਰ ਦੱਸਣਗੇ ਉਸ ਹਿਸਾਬ ਨਾਲ ਫਿਰ, ਠੀਕ ਨਹੀਂ।
ਕੋਈ ਇੱਕ ਇੱਥੇ ਲੋਕਾਂ ਨਾਲ ਕਿਹਾ ਜਾਂਦਾ ਵੀ ਪਿਛਲੀ ਦੀਵਾਲੀ ਨੂੰ ਵੀ ਆਹ ਹੋਲੀ ਨੂੰ ਵੀ ਇਹ ਚਾਂਸ ਹੋਇਆ ਸੀਗਾ, ਹੁਣ ਦੁਬਾਰਾ ਫਿਰ ਹੋਲੀ ਆ ਗਈ ਆ 4 ਦਿਨ ਬਾਅਦ, ਫਿਰ ਹੁਣ ਉਹੀ ਚਾਂਸ
ਹੋਲੀ ਨੂੰ।
ਚਲੋ ਠੀਕ ਹੋਇਆ ਹੋਊਗਾ ਪਹਿਲਾਂ।
ਹੋਇਆ।
ਮੇਰੀ ਡਿਊਟੀ, ਮੈਂ 4 ਕੁ ਮਹੀਨੇ ਹੋ ਗਏ ਇੱਧਰ ਆਏ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ।
ਠੀਕ ਹੈ। ਤਾਂ ਮਿਲੀ ਜੀ।
ਨਾ ਕੀ ਫੋਨ ਆਇਆ ਸਰ ਕੰਟਰੋਲ ਤੋਂ ਵੀ ਡੈੱਡ ਬੋਡੀ ਪਈ ਆ।
ਹਾਂ,
ਹਾਂਜੀ,
ਮੈਂ ਮੌਕੇ ਤੇ ਦੇਖਿਆ ਆਣ ਕੇ, ਜਿਹੜੇ ਹਾਲਾਤ ਮੈਨੂੰ ਲੱਗੇ ਨੇ ਉਹ ਆਪਣੇ SHO ਸਾਹਿਬ ਵੈਰੀਫਾਈ ਕਰਨਗੇ ਆਣ ਕੇ ਵੀ ਕੀ ਕੀ ਨਹੀਂ।
ਜਿਹੜੇ ਮੌਕੇ ਤੇ ਲੱਗਦੇ।
ਤੁਹਾਨੂੰ ਕੀ ਲੱਗਦਾ ਹੈ ਬੋਡੀ ਦੇ ਹਾਲਾਤ ਦੇਖ ਕੇ?
ਨਹੀਂ, ਉਹ ਸਾਡੇ ਜਿਹੜੇ ਤਫਤੀਸ਼ੀ ਅਫਸਰ ਹੁੰਦੇ ਨਾ, ਆਪਣੇ SHO ਸਾਹਿਬ ਆਉਣਗੇ ਮੌਕੇ ਤੇ, ਉਹ ਸਭ ਕੁਝ ਦੇਖਣਗੇ ਆਣਗੇ ਵੀ ਕਿਹੜੇ ਦੇ ਹਾਲਾਤਾਂ ਦੇ ਨਾਲ ਕੀ ਡੈੱਡ ਬੋਡੀ ਆ।
ਜੀ ਹਾਂ ਹਾਂ,
ਠੀਕ ਹੈ ਜੀ।
ਠੀਕ ਹੈ। ਲੋਕਾਂ ਵੱਲੋਂ ਕੋਈ ਜਾਣਕਾਰੀ ਮਿਲੀ ਹੈ ਇੱਥੋਂ?
ਮੈਂ ਪਤਾ ਕਰ ਰਿਹਾ ਸਾਰੇ ਤੱਕ ਵੈਰੀਫਾਈ ਕਰ ਰਿਹਾ।
ਤੇ ਇਹਨਾਂ ਕੋਲੋਂ ਕੋਈ ਡਾਕੂਮੈਂਟ ਵਗੈਰਾ ਜਿੱਥੇ ਸ਼ਨਾਖਤ ਹੋ ਸਕੇ?
ਇਹਦੇ ਕੋਈ ਅਜੇ ਕੁਛ ਨਹੀਂ ਜ਼ਿਆਦਾ ਦੇਖਿਆ, ਸਾਹਿਬ ਆਣ ਕੇ ਦੇਖਣਗੇ, ਸਾਰਾ ਕੁਝ ਕਰਨਗੇ ਆਣ ਕੇ।
ਤੁਸੀਂ ਕੋਈ ਚੈੱਕ ਨਹੀਂ ਕੀਤਾ ਹੈ?
ਅਸੀਂ ਚੈੱਕ ਨਹੀਂ ਕੀਤਾ।
ਠੀਕ ਹੈ।
ਵਿੱਚ ਕੌਣ ਹੈਗਾ, ਪਛਾਣ ਹੋਈ ਹੈ?
ਨਹੀਂ, ਇਹਦੀ ਪਹਿਚਾਣ ਅਸੀਂ ਕਰ ਰਹੇ ਹਾਂ, ਹਜੇ ਸ਼ਨਾਖਤ ਨਹੀਂ ਹੋਈ ਹੈਗੀ ਜੀ।
ਜੀ। ਤੇ ਸਰ, ਕੁਝ ਪਤਾ ਲੱਗ ਪਾਇਆ ਇਸ ਨੌਜਵਾਨ ਦੀ ਕਿੱਦਾਂ ਮੌਤ ਹੋਈ ਹੈ, ਕਿੰਨੀ ਉਮਰ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਨਹੀਂ, ਹਜੇ ਇਹਦੀ ਪਹਿਚਾਣ ਨਹੀਂ ਹੋਈ ਹੈਗੀ। ਇਹਦੀ ਪਹਿਚਾਣ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ ਹੈਗੀ।
ਸਰ, ਕੀ ਲੱਗਦਾ ਇਹਦੇ ਨਾਲ ਕੀ ਲੁੱਟ ਖੋਹ ਹੋਈ ਹੈ ਜਾਂ ਕੋਈ ਕਿੱਦਾਂ ਮਰਡਰ ਕੇਸ?
ਇਹ ਦੇਖੋ ਜਾਂਚ ਦਾ ਵਿਸ਼ਾ, ਫਿਲਹਾਲ ਦੀ ਘੜੀ ਮੈਂ ਕੁਝ ਕਹਿ ਨਹੀਂ ਸਕਦਾ ਜੀ। Thank you.
Sir, ਇਹਦੇ ਜੇਬ ਦੇ ਵਿੱਚ ਕੋਈ ਆਧਾਰ ਕਾਰਡ, ਕੋਈ ਫੋਨ ਨੰਬਰ, ਕੋਈ ਇਹਦੇ ਫੈਮਿਲੀ
ਨਹੀਂ, ਫਿਲਹਾਲ ਕੁਝ ਨਹੀਂ ਮਿਲਿਆ। Thank you.
ਇਸੀ ਤਰ੍ਹਾਂ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ ਕਿ ਵਿਅਕਤੀ ਕੌਣ ਹੈ। ਤੁਸੀਂ ਜੁੜੇ ਰਹੋ ਯੂਨਾਈਟਿਡ ਪੋਸਟ ਦੇ ਨਾਲ। ਮੈਂ ਸਤਪਾਲ, ਕੈਮਰਾਮੈਨ ਗੁਰਚਰਨ ਦੇ ਨਾਲ। ਧੰਨਵਾਦ।